ਗਾਇਸ, ਤੁਸੀਂ ਦੇਖ ਰਹੇ ਹੋ Samana Hulchal News. Samana ਹਲਚਲ ਹਲਚਲ ਨਿਊਜ਼ ਦਾ ਇੱਕੋ ਹੀ ਮਕਸਦ ਹੈ, ਸ਼ਹਿਰ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਕੋਈ ਵੀ ਘਟਨਾਵਾਂ ਤੇ ਉਹਨਾਂ ਤੇ ਅਸਰ ਨਾ ਹੋਣ ਤੇ ਹੀ ਉਸ ਨੂੰ ਪੇਸ਼ ਕੀਤਾ ਹੈ, ਤਾਂ ਜੋ ਉਸ ਤੇ ਪ੍ਰਸ਼ਾਸਨ ਕੋਈ ਨਾ ਕੋਈ ਕਾਰਵਾਈ ਕਰੇ ਤੇ ਬਣਦੀ ਕਾਰਵਾਈ ਕਰੇ। ਇਹੋ ਜਿਹਾ ਹੀ ਇੱਕ ਮਾਮਲਾ ਅੱਜ ਤੁਹਾਡੇ ਧਿਆਨ ਦੇ ਵਿੱਚ ਲਿਆਉਣ ਲੱਗੇ ਹਾਂ। ਕਾਨਗੜ੍ਹ ਰੋਡ ਤੇ ਸਥਿਤ ਇੱਕ ਸ਼ਮਸ਼ਾਨ ਘਾਟ ਹੈ, ਜਿਸ ਦੇ ਵਿੱਚ ਚੋਰਾਂ ਨੇ ਕਈ ਟਾਈਮ ਪਿਛਲੇ ਕਈ ਟਾਈਮ ਤੋਂ ਅ, ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਅੱਜ ਮੁਹੱਲਾ ਵਾਸੀਆਂ ਨੇ ਬੁਲਾ ਕੇ ਦੱਸਿਆ ਕਿ ਇੱਥੇ ਜੋ ਮੋਟਰ ਦੀ ਸਮਰਸੀਬਲ ਦੀ ਪਾਈਪ ਤਾਰ ਹੈ, ਤਾਰ ਵੀ ਵੱਢ ਕੇ ਲੈ ਗਏ ਨੇ ਤੇ ਪਾਈਪਾਂ ਵੀ ਨਹੀਂ ਛੱਡੀਆਂ। ਉਸ ਤੋਂ ਇਲਾਵਾ ਵੀ ਇੱਥੋਂ ਕਈ ਦਰਖਤ ਵੀ ਖੁਰਦ-ਬੁਰਦ ਕੀਤੇ ਗਏ ਹਨ ਤੇ ਮੁਹੱਲਾ ਵਾਸੀਆਂ ਨਾਲ ਵੀ ਗੱਲ ਕਰਾਂਗੇ ਜੋ ਇਹਦੀ ਦੇਖਭਾਲ ਕਰਦੇ ਹਨ, ਸਾਂਭ ਸੰਭਾਲ ਨੂੰ ਚੰਗੀ ਗੱਲ ਹੈ ਕਰਦੇ ਹਨ ਤੇ ਇੱਥੇ ਹਰਿਆਲੀ ਲਈ ਬੂਟੇ ਬਾਟੇ ਵੀ ਲਾਏ ਹੋਏ ਨੇ। ਅਸੀਂ ਕੈਮਰਾਮੈਨ ਨੂੰ ਦਿਖਾਵਾਂਗੇ ਇੱਧਰ ਬੂਟਿਆਂ ਕੰਨੀ ਵੀ ਨਿਗਾਹ ਮਾਰ ਕੇ ਦਿਖਾਵੇ ਕਿ ਵੀ ਇੱਥੇ ਹਰੇ ਭਰੇ ਦੋ ਦਰਖਤ ਲੱਗੇ ਹੋਏ ਹਨ।
ਟੂਟੀਆਂ ਪੱਟ ਕੇ ਲੈ ਗਏ ਜੀ ਦੇਖੋ,
ਤੇ ਇੱਥੇ ਹੀ ਬਸ ਨਹੀਂ, ਚੋਰਾਂ ਨੇ
ਡੇਢ ਡੇਢ ਫੁੱਟ ਦੀਆਂ ਜਾਂ ਚਾਰ ਚਾਰ ਇੰਚ ਦੀਆਂ ਟੂਟੀਆਂ।
ਪਾਈਪਾਂ ਲਾਈਆਂ ਹੋਈਆਂ ਸਨ ਹੱਥ ਧੋਣ ਵਾਸਤੇ, ਜੋ ਇੱਥੇ ਸੰਸਕਾਰ ਕਰਕੇ ਲੋਕ ਜਾਂਦੇ ਹਨ ਕਿ ਤਾਂ ਜੋ ਆਪਣਾ ਹੱਥ ਉੱਥ ਧੋਂਦੇ ਹਨ, ਉਹਨਾਂ ਟੂਟੀਆਂ ਨੂੰ ਵੀ ਨਹੀਂ ਛੱਡਿਆ ਤੇ ਨਾ ਹੀ ਉਹਨਾਂ ਦੇ ਜਿਹੜੀ ਅੰਡਰਗਰਾਉਂਡ ਟੂਟੀਆਂ ਦੀ ਪਾਈਪਾਂ ਪਾਈਆਂ ਹੋਈਆਂ ਸਨ ਉਹ ਵੀ ਨਹੀਂ ਛੱਡੀਆਂ। ਤੇ ਤੁਹਾਨੂੰ ਦਿਖਾਵਾਂਗੇ ਤੇ ਕੀ ਇੱਥੇ ਵਾਪਰ ਰਿਹਾ ਹੈ। ਤੇ ਪ੍ਰਸ਼ਾਸਨ ਨੂੰ ਮੁਹੱਲਾ ਵਾਸੀਆਂ ਨੇ ਕਿਹਾ ਹੈ ਕਿ ਸਾਡੇ ਮਾਧਿਅਮ ਰਾਹੀਂ ਕਿਹਾ ਹੈ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਬਣ ਕੇ ਬਣਦੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਪ੍ਰੇਮ ਬਦਵਾ ਦੇ ਨਾਲ ਹਲਚਲ ਨਿਊਜ਼ ਦੀ ਰਿਪੋਰਟ।
ਇਹ ਸਾਡੀਆਂ ਟੂਟੀਆਂ ਦੇਖੋ ਜੀ, ਇੱਥੋਂ ਲਾਈਆਂ ਹੋਈਆਂ ਸੀ ਸਾਰੀਆਂ,
ਇਹ ਆਪਣੇ ਦਿਖਾ ਰਹੇ ਹਨ ਭਰਾ ਜੀ ਕਿ ਵੀ ਇੱਥੋਂ ਟੂਟੀਆਂ ਵੀ ਜਿਹੜੀਆਂ ਲੱਗੀਆਂ ਹੋਈਆਂ ਸਨ, ਉਹ ਟੂਟੀਆਂ ਵੀ ਗਾਇਬ ਕਰ ਦਿੱਤੀਆਂ ਨੇ ਚੋਰਾਂ ਨੇ।
ਟੂਟੀਆਂ ਪੱਟ ਕੇ ਲੈ ਗਏ। ਹਾਂ ਜੀ,
ਤਿੰਨ ਚਾਰ ਟੂਟੀਆਂ, ਤਿੰਨ ਟੂਟੀਆਂ ਲੱਗੀਆਂ ਹੋਈਆਂ ਸਨ ਜਿਨ੍ਹਾਂ ਤੇ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ। ਜੋ ਅੰਡਰਗਰਾਉਂਡ ਪਾਈਪਾਂ ਪਾਈਆਂ ਹੋਈਆਂ ਸਨ ਉਹ ਵੀ ਨਹੀਂ ਛੱਡੀਆਂ।
ਉਹ ਵੀ ਛੱਡੀਆਂ ਨਹੀਂ। ਤੇ ਉਹ ਤਿੰਨ ਟੂਟੀਆਂ ਉੱਥੇ ਲਾਈਆਂ ਸੀ ਜੀ, ਉਹ ਵੀ ਪੱਟ ਕੇ, ਪੈਪ ਵੀ ਪੱਟ ਕੇ ਲੈ ਗਏ ਉਹਦੇ ਸੀਮਿੰਟ।
ਆ ਇੱਧਰ ਦੇਖੋ, ਇਹ
ਆਹ ਦੇਖੋ ਜੀ, ਕੀ ਦੋ ਲੈ ਗਏ।
ਤੇ ਮੁਹੱਲਾ ਵਾਸੀਆਂ ਨੇ ਦੇਖਿਆ ਕਿ ਇੱਥੇ ਬੂਟੇ ਬਾਟਿਆਂ ਨੂੰ ਪਾਣੀ ਦੇਣ ਵਾਸਤੇ ਵੱਡੀ ਮੋਟਰ ਦਾ ਪਾਈਪ ਲਾਇਆ ਹੋਇਆ ਸੀ, ਉਹ ਵੀ ਉਸ ਉਹ ਵੀ ਨਹੀਂ ਛੱਡਿਆ। ਡੇਢ ਦੋ ਫੁੱਟ ਦਾ ਪਾਈਪ ਸੀ, ਜੇ ਉਸ ਨੂੰ ਪਾਈਪ ਨੂੰ ਲਵਾਉਣਗੇ ਤਾਂ ਹੁਣ ਸਾਰੀ ਫਿਟਿੰਗ ਪੱਟ ਕੇ ਤਾਂ ਹੀ ਉਹ ਲਵਾਣੀ ਹੋਏਗੀ, ਨਹੀਂ ਤਾਂ ਉਸ ਤਰ੍ਹਾਂ ਨਹੀਂ ਲੱਗ ਸਕਦੀ। ਉਹਨਾਂ ਨੇ ਕਿਹਾ ਕਿ ਵੀ ਦਿਨੋਂ ਦਿਨ ਜਿਹੜੀਆਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ, ਇਹਨਾਂ ਨੂੰ ਨੱਥ ਪਾਈ ਜਾਵੇ, ਪ੍ਰਸ਼ਾਸਨ ਇਹਨਾਂ ਤੇ ਸਖਤ ਕਾਰਵਾਈ ਕਰੇ ਤੇ ਇੱਧਰਲੇ ਪਾਸੇ ਹੋਣ ਵਾਲੀਆਂ ਘਟਨਾਵਾਂ ਤਾਂ ਹੀ ਰੁਕ ਸਕਦੀਆਂ ਹਨ ਕਿ ਇੱਥੇ ਪੀਸੀਆਰ ਦੀ ਗਸ਼ਤ ਵਧਾਈ ਜਾਵੇ।
ਵਧਾਈ ਜਾਵੇ।
ਅੱਗੋਂ ਵੀ ਤਿੰਨ ਨੇ ਜੀ।
ਤਿੰਨ ਉੱਧਰ ਨਹੀਂ ਜੀ,
ਉਹਦੇ ਤੇ ਵੀ ਹੱਥ ਸਾਫ਼ ਕਰਦੇ। ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਥਾਵਾਂ ਤੋਂ ਇਹ ਪਾਈਪਾਂ ਦਾ ਨੁਕਸਾਨ ਕਰ ਰਹੇ ਹਨ।
ਅੱਗੇ ਇੱਕ ਵੀਰ।
ਉਹਨਾਂ ਨੇ ਦੱਸਿਆ ਕਿ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਅੱਠ ਤੋਂ ਦਸ ਟੂਟੀਆਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਹੁਣ ਇੱਕ ਵੀ ਟੂਟੀ ਨਹੀਂ ਹੈ। ਉਹਨਾਂ ਦੱਸਿਆ ਕਿ ਇਸ ਥਮਲੇ ਦੇ ਵਿੱਚੋਂ ਉਹਨਾਂ ਤੋਂ ਟੂਟੀ ਨਾ ਨਿਕਲੀ ਤੇ ਨਾ ਪਾਈਪ ਨਹੀਂ ਨਿਕਲਿਆ, ਤੇ ਉਹਨਾਂ ਨੇ ਇਸ ਥਮਲੇ ਨੂੰ ਤਾਂ ਕੋਲੇ ਨੂੰ ਹੀ ਢਾਹ ਕੇ ਪਾਈਪ ਕੱਢ ਕੇ ਵਿੱਚੋਂ ਲੈ ਗਏ ਹਨ। ਇਹ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਦਿਨੋਂ ਦਿਨ ਇਹ ਘਟਨਾਵਾਂ ਵਾਪਰ ਰਹੀਆਂ, ਇਹਨਾਂ ਤੇ ਪ੍ਰਸ਼ਾਸਨ ਨੱਥ ਪਾਵੇ ਤਾਂ ਜੋ ਸ਼ਹਿਰ ਵਾਸੀ ਵੀ ਸੁੱਖ ਦਾ ਸਾਹ ਲੈ ਸਕਣ।
ਇੱਕੋ ਸਾਡੀ ਪਾਣੀ ਵਾਲੀ ਟੈਂਕੀ ਸੀ, ਉਹਦੇ ਪੈਪ ਵੀ ਵੱਢ ਕੇ ਲੈ ਗਏ ਜੀ।
ਤੇ ਆਪਣੇ।
ਤੇ ਸੁਰੇਸ਼ ਕੁਮਾਰ ਨੇ ਦੱਸਿਆ ਕਿ ਇੱਥੇ ਜੋ ਟੈਂਕੀ ਦੇ ਵਿੱਚ ਪਾਣੀ ਇਕੱਠਾ ਕਰਨ ਵਾਸਤੇ ਟੈਂਕੀ ਲੱਗੀ ਹੋਈ ਹੈ, ਉਹਦੇ ਤੇ ਵੀ ਜਿਹੜੀ ਤਾਰ ਲੱਗੀ ਸੀ ਉਹ ਵੀ ਲੈ ਗਏ ਹਨ ਤੇ ਟੈਂਕੀ ਦਾ ਜਿਹੜਾ ਪਾਈਪ ਲੱਗਿਆ ਸੀ ਉਹ ਵੀ ਪੱਟ ਕੇ ਲੈ ਗਏ ਹਨ। ਤੇ ਹੁਣ ਮਹੱਲਾ ਵਾਸੀਆਂ ਨਾਲ ਤੇ ਜਿਹੜੀ ਇੱਥੇ ਸਾਂਭ ਸੰਭਾਲ ਕਰਦੇ ਹਨ ਸ਼ਾਮ ਸ਼ਮਸ਼ਾਨ ਘਾਟ ਦੀ ਤੇ ਇਹਦੀ ਦੇਖਭਾਲ ਕਰਦੇ ਹਨ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ ਸੁਰੇਸ਼ ਜੀ, ਤੁਸੀਂ ਦੱਸਿਆ ਕਿ ਵੀ ਇੱਥੇ ਸ਼ਮਸ਼ਾਨ ਘਾਟ ਦੀ ਤੁਸੀਂ ਦੇਖਭਾਲ ਕਰਦੇ ਹੋ, ਬਹੁਤ ਚੰਗਾ ਉਪਰਾਲਾ ਹੈ ਕਿ ਵੀ ਕਿਸੇ ਨਾ ਕਿਸੇ ਨੂੰ ਸਫਾਈ ਲਈ ਜਾਂ ਹਰਿਆਲੀ ਲਈ ਤੁਸੀਂ ਅੱਗੇ ਆਉਂਦੇ ਹੋ, ਬਹੁਤ ਵਧੀਆ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਉਪਰਾਲਾ, ਬਹੁਤ ਵਧੀਆ, ਤੇ ਹੋਰਾਂ ਲੋਕਾਂ ਨੂੰ ਵੀ ਇਸ ਤੋਂ ਨਸੀਹਤ ਮਿਲਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਸਮਾਂ ਇਹ ਸਾਡੀ ਲਹਿਦਾ ਹੈ ਬੰਮਣਾ ਪੱਤੀ ਜੀ, ਵੀ ਸ਼ਹਿਰ ਤੋਂ ਲਹਿਦਾ ਸਾਡੀ ਬੰਮਣਾ ਪੱਤੀ ਦੀ ਇਹ ਸ਼ਮਸ਼ਾਨ ਘਾਟ ਹੈ ਜੀ।
ਹੂੰ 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 ਹੂੰ
ਅਸੀਂ ਇਹਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ ਵੀ ਮਹੀਨੇ ਮੱਸੇ ਤੇ ਅਸੀਂ ਗੇੜਾ ਮਾਰਦੇ ਹਾਂ ਜੀ, ਠੀਕ ਹੈ ਨਾ। ਅਸੀਂ ਕੋਈ ਵੀ ਇੰਤਜ਼ਾਮ ਕਰਦੇ ਹਾਂ, ਉਹਨੇ ਪਾਣੀ ਦਾ ਕਰਿਆ ਸੀ, ਉਹ ਪਹਿਲਾਂ ਟੂਟੀਆਂ ਪੱਟ ਕੇ ਲੈ ਗਏ, ਫਿਰ ਦੁਬਾਰੇ ਲਵਾਈਆਂ ਜੀ, ਫਿਰ ਹੁਣ ਸ- ਸਮੈਕੀਏ ਨੇ ਪਤਾ ਨਹੀਂ ਕੌਣ ਆ ਜੀ, ਫੇਰ ਪੱਟ ਕੇ ਲੈ ਗਏ। ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿੱਧਰ ਗੇੜਾ ਮਾਰੇ ਜੀ, ਪਰ ਉਹ ਗੇੜਾ ਹੀ ਨਹੀਂ ਮਾਰਦੀ। ਇੱਕ ਦਿਨ ਪਹਿਲਾਂ ਵੀ ਅਰਜੀ ਦਿੱਤੀ ਜੀ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡੀ ਇਹ ਗੌ- ਗੌਰ ਕਰੀ ਜਾਵੇ ਜੀ, ਮਾੜੀ ਮੋਟੀ ਦੀ ਗਸ਼ਤ ਵਧਾਈ ਜਾਵੇ ਮਾੜੀ ਜੀ। ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਅਸੀਂ, ਲਿਖਤੀ ਰੂਪ 'ਚ ਵੀ ਦੇ ਕੇ ਆਵਾਂਗੇ, ਪਹਿਲਾਂ ਵੀ ਦਿੱਤਾ ਹੋਇਆ ਲਿਖਤੀ ਰੂਪ 'ਚ ਇਹ ਜੀ।
ਯਾਨੀ ਉਸ ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਜੀ।
ਜੀ ਹੀਰਾ ਜੀ, ਜਿਹੜੀਆਂ ਇਹ ਤੁਹਾਡੇ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਤੁਸੀਂ ਦੇਖਭਾਲ ਕਰਦੇ ਹੋ, ਦੱਸਿਆ ਕਿ ਵੀ ਚੋਰੀਆਂ ਦੀਆਂ ਘਟਨਾਵਾਂ ਆਪਣੇ ਕਿੰਨੇ ਕੁ ਟਾਈਮ ਤੋਂ ਵਾਪਰੀਆਂ ਨੇ ਤੇ ਕੀ ਕੀ ਨੁਕਸਾਨ ਹੋਇਆ ਇਹਦਾ?
ਹਾਂਜੀ, ਇਹ ਕਾਫੀ ਦੇਰ ਤੋਂ ਵਾਪਰ ਰਹੀਆਂ ਨੇ ਜੀ। ਬਸ ਸਿਰਫ ਕਹਿਣ ਦਾ ਮਤਲਬ ਇਹ ਹੈ, ਦੇਖੋ ਪੀ ਸੀ ਆਰ ਨੂੰ ਥੋੜ੍ਹਾ ਚਾਹੀਦਾ ਹੈ ਕਿ ਇਹ ਗਸ਼ਤ ਜਦੋਂ ਕਰਦੇ ਨੇ ਇੱਥੋਂ ਵਾਇਆ, ਇਹ ਕੋਈ ਸ਼ਹਿਰ ਦੇ ਨਾਲ ਲੱਗਦਾ, ਕੋਈ ਬਾਹਰ ਦਾ ਏਰੀਆ ਹੈ ਨਹੀਂ ਇਹ ਵੀ ਸ਼ਹਿਰ ਦਾ ਨਾਲ ਆ। ਤੁਸੀਂ ਪੀ ਸੀ ਆਰ ਜਾਏਗੀ ਆਏਗੀ, ਉਹਨੂੰ ਪਤਾ, ਉਹਨਾਂ ਨੂੰ ਲੋਕਾਂ ਨੂੰ ਪਤਾ ਹੈ ਚੋਰ ਚੱਕੇ ਜਿਹੜੇ ਹੁੰਦੇ ਨੇ, ਅਨਸਰ ਰਹਿੰਦਾ ਵੀ ਜਿਹੜਾ ਕੋਈ ਗਲਤ ਬੋਲਦਾ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਇੱਥੇ ਵੀ ਪੀ ਸੀ ਆਰ ਘੁੰਮਦੀ ਹੈ।
ਕਿ ਵੀ ਗਲਤ ਅਨਸਰਾਂ ਨੂੰ ਡਰ ਰਹੇਗਾ,
ਹੁਣ ਜੇ ਅੱਜ ਤਾਂ ਟੂਟੀਆਂ ਦੀ ਵਧੀਕੀ ਹੋਈ ਹੈ, ਕੱਲ੍ਹ ਨੂੰ ਇੱਦਾਂ ਹੁੰਦਾ, ਇਹ ਤਾਂ ਮੋਟਰ ਇੱਕ ਚੋਰੀ ਲਵਾਈ ਹੋਈ ਹੈ, ਜੇ ਉਹ ਪਤਾ ਲੱਗ ਗਿਆ ਵੀ ਮੋਟਰ ਹੈ, ਉਹ ਮੋਟਰ ਵੀ ਚੋਰੀ ਕਰਕੇ ਲੈ ਜਾਂਦੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਟੂਟੀ ਜਿਹੜਾ ਇਹਦਾ ਪੈਪ ਆ ਜਿਹੜਾ ਉਹ ਵੀ ਹੈ।
ਸਾਡਾ ਤੋਂ ਸ਼ੈੱਡ ਦਾ ਹੀ ਵਾਢਾ ਲਾਇਆ ਉਧਰ।
ਇਸ ਤੋਂ ਪਹਿਲਾਂ ਕੁਛ ਸਾਲ ਪਹਿਲਾਂ ਦੀ ਗੱਲ ਹੈ, ਇਹ ਜਿਹੜਾ ਹੈਗਾ ਆਪਣਾ ਪਿੱਲਰ ਇਹ ਚੋਰੀ ਹੋ ਗਿਆ ਸੀ। ਇਹ ਪਿੱਲਰ ਤਾਂ ਬਣਵਾਏ ਨੇ ਲੋਹੇ ਦੇ, ਸਾਰੇ ਸਾਰੇ ਚੋਰੀ ਹੋ ਗਏ ਸੀ ਇਹ।
ਹਾਂ, ਪਹਿਲਾਂ ਗਾਰਡਰ ਤੇ ਸੀ, ਪਹਿਲਾਂ ਗਾਰਡਰ ਤੇ ਸੀ।
ਇਹ ਹੁਣ ਇਸ ਤਰ੍ਹਾਂ ਆਪਣਾ ਬਣਵਾਏ ਨੇ ਵੀ ਤਾਂ ਕਿ ਸ਼ੈੱਡ ਨਾ ਕੋਈ ਚੱਕ ਸਕੇ। ਮਹਾਰਾਜ ਇਹੀ ਬਸ ਅਰਦਾਸ ਕਰਦੇ ਹਾਂ ਉਹਨਾਂ ਨੂੰ, ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਰ ਇਹ ਚੀਜ਼ ਨੂੰ ਮਾੜਾ ਜਿਹਾ ਨੱਥ ਪਾਓ ਚੋਰਾਂ ਨੂੰ, ਅਤੇ ਤੁਸੀਂ ਕਹੋ ਉਹਨਾਂ ਨੂੰ ਪੀ ਸੀ ਆਰ ਦੀ ਆ ਤੁਹਾਡੀ ਉਹਨੂੰ ਗਸ਼ਤ ਤੁਹਾਡੀ ਜਾਰੀ ਰੱਖੋ ਤਾਂ ਕਿ ਇਹ ਚੋਰੀਆਂ ਰੁਕਣ, ਤਾਂ ਕਿ ਕਿਸੇ ਗਰੀਬ ਦਾ ਜਾਂ ਕਿਸੇ ਦਾ ਵੀ ਸੰਸਥਾ ਦਾ ਇਹ ਨੁਕਸਾਨ ਨਾ ਹੋ ਸਕੇ। ਲੱਗਿਆ ਤਾਂ ਉਹ ਕੰਮ ਆ ਸਕੇ।
ਦੇਖ ਰੇਖ 'ਚ ਇਹ ਪਿੱਲਰ ਬਣਵਾਏ ਠੇਕੇਦਾਰ ਤੋਂ ਜੀ ਪੂਰੇ, ਕੋਈ ਉਹ ਨਹੀਂ ਸੀ ਤੋੜ ਭੰਨ। ਆ ਦੇਖੋ ਤੋੜ ਭੰਨ ਇਧਰੋਂ ਵੀ ਸਟਾਰਟਿੰਗ ਕਰੀ ਹੋਈ ਹੈ ਇਹਨਾਂ ਦੀ, ਠੀਕ ਹੈ ਨਾ ਜੀ। ਗੱਲ ਇਹ ਹੈ ਵੀ ਅੱਜ ਉਦੋਂ ਟੂਟੀਆਂ ਚੋਰੀ ਕਰੀਆਂ, ਕੱਲ੍ਹ ਪਿੱਲਰ ਤੋੜਨਗੇ, ਸ਼ੈੱਡ ਵੀ ਜਾਏਗਾ।
ਤਾਂ ਜੋ ਕਿ ਵੀ ਨੁਕਸਾਨ ਹੋਣ ਤੋਂ ਪਹਿਲਾਂ ਹੀ ਕਿ ਵੀ ਜਿਹੜਾ ਸਮਾਨ ਚੋਰੀ ਹੋਇਆ ਤਾਂ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ।
ਪਹਿਲਾਂ ਹੀ ਨੱਥ ਪਾਈ ਜਾਵੇ।
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਕੋਈ ਐਸੀ ਨਹੀਂ ਵੀ ਕੋਈ ਕਿਸੇ ਦਾ ਵੈਰ ਨਹੀਂ ਹੁੰਦਾ, ਵੀ ਬਸ ਇਹ ਚੋਰੀ ਰੋਕਣੀ ਚਾਹੀਦੀ ਹੈ, ਚੋਰੀ ਜ਼ਰੂਰੀ ਹੈ, ਇਹ ਰੁਕੋ ਇਹ ਤਾਂ ਵਧੀਆ।
ਹਾਂ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡਾ ਕੋਈ ਵੈਰ ਨਹੀਂ ਕਿਸੇ ਨਾਲ। ਹਾਂ ਵੀ ਪਰ ਸ਼ਮਸ਼ਾਨ ਘਾਟ ਹੈ ਇਹ, ਇਹ ਸਭ ਦਾ ਸਾਂਝਾ ਹੈ, ਹਰੇਕ ਨੇ ਐਂਡ ਉਰੀ ਜਾਣਾ, ਇਹੀ ਅਸਲੀ ਮੰਦਿਰ ਹੈ। ਬਾਕੀ ਨੇ ਸਭ ਤੋਂ ਵੱਡਾ ਮੰਦਿਰ ਇਹੀ ਹੈ ਜੀ, ਸਾਡੀ ਤਾਂ ਇਹ ਸੋਚ ਹੈ।
ਅੱਛਾ, ਆ ਦੇਖੋ, ਆ ਸਮੈਕ ਕੇ ਲੈ ਜਾਂਦੇ ਲੈ ਜਾਂਦੇ ਇੱਕ ਤਾਂ ਉਰੀ ਸਿੱਟ ਗਈ। ਆ ਦੇਖੋ, ਇਹ ਟੂਟੀ ਉੱਥੋਂ ਪੱਟੀ ਹੋਈ ਹੈ ਜੀ, ਇਹ ਇੱਥੋਂ ਚੱਕੀ ਹੈ ਜੀ। ਇੰਨੀ ਜਲਦਬਾਜ਼ੀ।
ਇਹ ਗਿਰ ਗਈ, ਇਹ ਮਨ ਲੱਗਦਾ ਉਹਨਾਂ ਦੇ ਹੱਥ ਚੋਂ ਗਿਰ ਗਈ, ਕਿਉਂਕਿ ਨਹੀਂ ਉਹ ਪੱਟਦੀ ਕਿਉਂ, ਜੇ ਅਗਰ ਨਾ ਲੈ ਕੇ ਜਾਂਦੇ ਪੱਟਦੇ ਕਿਉਂ?
ਹਾਂ, ਗਿਰ ਗਈ ਉਹਨਾਂ ਤੋਂ ਹੱਥ 'ਚੋਂ ਬਾਲ। ਹਾਂ ਜੀ, ਉਹਨਾਂ ਨੇ ਤਿੰਨ ਪੱਟੀਆਂ ਨੇ, ਚਾਰ, ਇੱਕ ਉਰੀ ਰਹਿ ਗਈ। ਦੇਖੋ ਜੀ, ਇਹ ਸਬੂਤ ਹੈ ਜੀ ਇੱਥੇ।
ਇਹ ਸਬੂਤ ਹੈ ਵੀਰ ਇਹਦਾ ਵੀ ਇਹ ਇਹਨਾਂ ਨੇ ਪੱਟੀਆਂ ਨੇ। ਕੁਝ ਦਿਨ ਪਹਿਲਾਂ ਇੱਥੋਂ ਜੋ ਵੀ ਹੋਇਆ ਹੈ, ਸਾਡੇ ਮਹੱਲੇ ਦਾ ਕੋਈ ਨਾ ਕੋਈ ਇੱਥੇ ਆਇਆ।
ਹਾਂ ਜੀ, ਆ ਪਹਿਲਾਂ ਪਹਿਲਾਂ ਜਿਹੜੀ ਚੋਰੀ ਹੋਈ ਹੈ, ਇੱਥੋਂ ਵੱਢ ਕੇ ਲੈ ਗਏ ਅੱਗੋਂ ਜੀ, ਐਡਾ ਲੰਬਾ ਪੈਪ ਸੀ ਇਹ। ਹੁਣ ਉਹਨਾਂ ਨੇ ਇਹ ਵੀ ਨਹੀਂ ਜਰਿਆ।
ਕੁਝ ਦਿਨ ਪਹਿਲਾਂ ਅਸੀਂ ਸੰਸਕਾਰ ਕਰਕੇ ਹਟੇ ਹਾਂ, ਬਿਲਕੁਲ ਸਹੀ ਸੀ ਕੰਮ ਇਹ।
ਹਾਂ,
ਇਹ ਕੋਈ ਇੱਕ ਦੋ ਦਿਨਾਂ ਦੇ ਵਿੱਚ ਹੋਇਆ ਵਾ ਕੰਮ ਹੈ ਜੀ।
ਆ ਦੇਖੋ,
ਤਾਂ ਬਸ ਬਸ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ, ਨਾ ਚੋਰੀਆਂ ਰੋਕੀਆਂ ਜਾਣ।
ਨੱਥ ਪਾਈ ਹੈ ਯਾਰ।
ਆਹ ਦੇਖੋ ਸਬੂਤ ਵਜੋਂ ਇਹ ਟੂਟੀ ਗਿਰੀ ਹੈ, ਕੰਮ ਇਹ ਨਸ਼ੇ ਵਾਲਿਆਂ ਦਾ ਹੀ ਹੈ।
ਮੇਰੇ ਦੇਖੋ ਜੀ, ਮੇਰੀ ਸੋਚ ਹੈ ਵੀ ਸਮਾਣੇ ਦੇ ਅੰਦਰ ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਹੁੰਦੇ ਹੋਏ ਵੀ ਪਰ ਪ੍ਰਸ਼ਾਸਨ ਨੱਥ ਨਹੀਂ ਪਾ ਰਿਹਾ।
ਆਂਦੇ ਜਾਂਦੇ ਰਾਹਿਆਂ ਲਈ ਬੋਲਦੇ ਆ ਤੇ ਲੋਕ ਤਾਂ ਰਾਹਗੀਰੀ ਦੱਸੋ
ਡੇਲੀ ਟੂਟੀ ਲਾਈ ਸੀ ਜੀ ਅਸੀਂ, ਡੇਲੀ ਬੇਸ ਚੱਲਦੀ ਸੀ, ਅਸੀਂ ਡੇਲੀ ਵੀ ਜਾਂਦੇ ਸੀ, ਆਂਦੇ ਜਾਂਦੇ ਰਾਹੀਆਂ ਵਾਸਤੇ ਲਾਈ ਸੀ ਵੀ ਚਲੋ ਕੋਈ ਪਾਣੀ ਪੀ ਲੈਂਦਾ ਆਂਦਾ ਜਾਂਦਾ, ਗਰੀਬ ਬੰਦਾ ਲਾ ਲਓ, ਕੋਈ ਵੀ ਲਾ ਲਓ, ਪਾਣੀ ਪੀਣ ਦੀ ਪਿਆਸ ਜਿਹਨੂੰ ਵੀ ਲੱਗਦੀ ਪੀ ਲੈਂਦਾ ਸੀ।
ਜਾਂ ਕਿੱਦਾਂ।
ਪਰ ਇਹ ਵੀ ਟੂਟੀ ਨਹੀਂ ਛੱਡੀ ਉਹਨਾਂ ਨੇ, ਦੇਖੋ ਜੀ।